ਤੇ ਕੋਈ ਠੋਕੀ ਤੇ ਇਹਨਾਂ ਕਰਤਾ ਠੀਕ, ਵਧੀਆ ਕਰਤਾ।
ਕਿੰਨੇ ਚਿਰ ਤੋਂ ਆ ਰਹੇ ਹੋ?
ਟੁੱਟੀਆਂ ਹੱਡੀਆਂ ਨੂੰ ਜੋੜ ਦਿੰਦਾ ਏ ਬਿਨਾ ਆਪਰੇਸ਼ਨ ਤੇ ਪਲਸਤਰ ਤੋਂ ਇਹ ਡਾਕਟਰ।
ਆ ਪਹਿਲਾਂ ਹੋਰ ਤੋਂ ਕਿਰਾਏ ਕੋਲ ਕੋ ਸੂਤਰ ਨਹੀਂ ਬੇਟਾ।
ਬਾਬਾ ਬਾਲਕ ਨਾਥ ਜੀ ਦੀ ਕਿਰਪਾ ਹੈ ਇਸ ਡਾਕਟਰ ਤੇ ਪੂਰੀ ਤਰ੍ਹਾਂ।
ਨੇ ਝੂਠ ਕੀ ਕਰਨ ਨੂੰ ਮਾਰਦਾ, ਮੈਂ ਤਾਂ ਪੈਸੇ ਭਰਦਾ, ਮੈਂ ਝੂਠ ਕਾਹਦੇ ਲਈ ਮਾਰਨਾ?
ਲੋਕ ਆ ਰਹੇ ਨੇ ਸੌ ਸੌ ਕਿਲੋਮੀਟਰ ਤੋਂ ਵੀ ਦੂਰ ਤੋਂ।
ਡਾਕਟਰ ਨੂੰ ਦੱਸ ਮੈਂ ਉਹਨੂੰ ਕੀ ਤੇ ਝੂਠ ਕਾਹਦੇ ਲਈ ਮਾਰਨਾ ਦੱਸ। ਮੈਂ ਸੱਤਰ ਸਾਲ ਉਮਰ, ਮੈਂ ਝੂਠ ਮਾਰ ਲਈ ਬੈਠਾ ਇੱਥੇ।
ਕੱਲ੍ਹ ਦੀ ਪੱਟੀ ਕਰਾਈ ਤੇ ਮੈਨੂੰ ਫਰਕ ਆ।
ਗੋਡੇ ਗਿੱਟੇ ਤੇ ਧੌਣ ਦੇ ਮਣਕੇ, ਸਰਵਾਈਕਲ ਪੂਰੀ ਤਰ੍ਹਾਂ ਹੋ ਜਾਂਦਾ ਹੈ ਇੱਥੋਂ ਠੀਕ।
ਤੇ ਚੱਪਣੀ ਕਰੈਕ ਦਾ ਵੀ ਕਰ ਦਿੰਦੇ ਡਾਕਟਰ ਸਾਹਿਬ?
ਹਾਂ।
ਕਿੰਨੀ ਵਾਰੀ ਆਏ ਹੋ?
ਮੈਨੂੰ ਮਹੀਨਾ, ਸਵਾ ਮਹੀਨਾ ਹੋ ਗਿਆ।
ਸਵਾ ਮਹੀਨਾ ਹੋ ਗਿਆ। ਕਿੰਨਾ ਕੁ ਫਰਕ ਪੈ ਗਿਆ?
ਤੁਰਨ ਦਿਆ ਮੈਂ ਆਪਣੇ ਪੈਰ ਤੁਰ ਕੇ ਆਇਆ।
ਹਾਂਜੀ, ਮੈਂ ਨਾ ਪੌੜੀਆਂ ਤੋਂ ਘਰੇ ਡਿੱਗ ਪਈ ਸੀ ਤੇ ਪਹਿਲਾਂ ਮੈਨੂੰ ਪਲਸਤਰ ਵੀ ਲੱਗਾ ਸੀ ਤੇ ਉਹ ਡੇਢ ਕੁ ਮਹੀਨਾ ਲੱਗ- ਲੱਗਣ ਤੋਂ ਬਾਅਦ ਵੀ ਇਹ ਹੱਡੀ ਜੁੜੀ ਨਹੀਂ ਹੈ, ਗਿੱਟਾ ਕਾਫੀ ਜ਼ਿਆਦਾ ਫ੍ਰੈਕਚਰ ਹੋ ਗਿਆ ਤੇ ਹੁਣ ਡਾਕਟਰ ਸਾਹਿਬ ਕੋਲ ਆ ਰਹੇ ਆ ਤੇ ਮੈਂ ਤੁਰਨ ਲੱਗ ਪਈ।
ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ ਦੋਸਤੋ। ਤੇ ਇਸ ਟਾਈਮ ਪਹੁੰਚੇ ਹਾਂ ਅਸੀਂ ਅੰਮ੍ਰਿਤਸਰ ਦੇ ਵਿੱਚ ਆਰਥੋਵੈਦਾ ਦੇ ਵਿੱਚ। ਆਰਥੋਵੈਦਾ ਦੇ ਨਾਲ ਤੁਹਾਨੂੰ ਦੱਸ ਦਈਏ ਵੀ ਇਹ ਜੋ ਲੋਕੇਸ਼ਨ ਆ, ਇਹ ਬਿਲਕੁਲ ਖਾਲਸਾ ਕਾਲਜ ਅੰਮ੍ਰਿਤਸਰ ਦੇ ਵਿੱਚ ਆ। ਸਾਨੂੰ ਬਹੁਤ ਸਾਰੇ ਐਸੇ ਫੋਨ ਆਏ ਕਿ ਇੱਕ ਡਾਕਟਰ ਸਾਹਿਬ ਨੇ ਹੱਡੀਆਂ ਵਾਲੇ ਜਿਹੜੇ ਕਿ ਅੰਮ੍ਰਿਤਸਰ ਦੇ ਵਿੱਚ ਨੇ ਤੇ ਉਹ ਜਿਹੜਾ ਆ ਬੜੇ ਵਧੀਆ ਤਰੀਕੇ ਦੇ ਨਾਲ ਹੱਡੀਆਂ ਦਾ ਜਿਹੜਾ ਇਲਾਜ ਕਰਦੇ ਆ। ਤੇ ਅੰਦਰ ਚੱਲਦੇ ਆ ਤੇ ਗੱਲਬਾਤ ਕਰਦੇ ਆ ਤੇ ਦੇਖਦੇ ਆ, ਨਾਲ ਦੀ ਨਾਲ ਮਰੀਜ਼ਾਂ ਨਾਲ ਵੀ ਗੱਲਬਾਤ ਕਰਦੇ ਆ ਕਿ ਮਰੀਜ਼ ਇਸ ਦੇ ਉੱਤੇ ਕੀ ਕਹਿੰਦੇ ਨੇ ਤੇ ਜਿਹੜਾ ਇਲਾਜ ਆ ਉਹ ਕਿਸ ਤਰ੍ਹਾਂ ਚੱਲਦਾ ਹੈ ਤੇ ਕਿਵੇਂ ਚੱਲਦਾ ਹੈ, ਕੀ ਗੱਲਬਾਤ ਆ, ਉਹ ਸਾਰੀ ਦੀ ਸਾਰੀ ਗੱਲਬਾਤ ਜਿਹੜੀ ਹੈ ਉਹ ਤੁਹਾਨੂੰ ਅਸੀਂ ਅੰਦਰ ਜਾ ਕੇ ਦਿਖਾਉਂਦੇ ਆ। ਜਿਵੇਂ ਕਿ ਤੁਸੀਂ ਦੇਖਦੇ ਪਏ ਹੋ ਮੇਰੇ ਨਾਲ ਇਸ ਟਾਈਮ ਕਿ ਇੱਥੇ ਬਹੁਤ ਸਾਰੇ ਜਿਹੜੇ ਆ ਅ, ਮਰੀਜ਼ ਤੁਸੀਂ ਦੇਖਦੇ ਪਏ ਹੋ ਵੀ ਪਹੁੰਚੇ ਹੋਏ ਆ ਤੇ ਬਹੁਤ ਸਾਰੇ ਜਿਹੜੇ ਲੋਕ ਇੱਥੇ ਅ, ਅੰਮ੍ਰਿਤਸਰ ਦੇ ਵਿੱਚ ਖਾਸ ਕਰਕੇ ਜਿਹੜਾ ਆਪਣੇ ਟਰੀਟਮੈਂਟ ਦੇ ਲਈ ਜਿਹੜਾ ਆ ਅ, ਪਹੁੰਚੇ ਹੋਏ ਆ ਤੇ ਗੱਲਬਾਤ ਕਰਨੇ। ਜਿਵੇਂ ਕਿ ਸਾਨੂੰ ਅ, ਬਹੁਤ ਸਾਰੀਆਂ ਕਾਲਜ਼ ਆਈਆਂ ਸੀ ਕਿ ਇੱਕ ਵਾਰੀ ਭਾਜੀ ਜਾ ਕੇ ਤੇ ਅੰਮ੍ਰਿਤਸਰ ਖਾਲਸਾ ਕਾਲਜ ਦੇ ਨੇੜੇ ਜਾਇਓ ਤੇ ਉੱਥੇ ਜਾ ਕੇ ਇੱਕ ਵਾਰੀ ਚੈੱਕ ਕਰਿਓ ਕਿ ਡਾਕਟਰ ਸਾਹਿਬ ਜਿਹੜਾ ਆ ਉਹ ਇਲਾਜ ਕਿਵੇਂ ਕਰਦੇ ਆ ਤੇ ਕਿਸ ਤਰ੍ਹਾਂ ਕਰਦੇ ਆ, ਤੇ ਸਾਨੂੰ ਵੀ ਜਿਹੜੀ ਉਹਦੀ ਇਨਫੋਰਮੇਟਿਵ ਦਿਓ ਕਿ ਅ, ਵਾਕਿਆ ਹੀ ਮਰੀਜ਼ਾਂ ਨੂੰ ਉੱਥੇ ਫਰਕ ਪੈਂਦਾ ਕਿ ਨਹੀਂ ਪੈਂਦਾ, ਕਿਉਂਕਿ ਬਹੁਤ ਸਾਰੇ ਮਰੀਜ਼ ਜਿਹੜੇ ਆ ਇਹਨਾਂ ਦੇ ਨਾਲ ਜੁੜੇ ਹੋਏ ਆ ਤੇ ਬਹੁਤ ਸਾਰੇ ਜਿਹੜੇ ਅ, ਲੋਕ ਆ ਉਹ ਇਸ ਚੀਜ਼ ਨੂੰ ਕਨਫਰਮ ਕਰਨ ਵਾਸਤੇ ਜਿਹੜਾ ਆ ਮੀਡੀਆ ਦੇ ਵਿੱਚ ਕਾਲਸ ਕਰਦੇ ਆ ਵੀ ਇੱਕ ਵਾਰੀ ਸਾਨੂੰ ਜਿਹੜਾ ਆ ਕਨਫਰਮੇਸ਼ਨ ਜ਼ਰੂਰ ਦਿਲਾ ਦਿਓ। ਪਹਿਲਾਂ ਤਾਂ ਅਸੀਂ ਅੰਦਰ ਚੱਲਦੇ ਆ ਤੇ ਪਹਿਲਾਂ ਡਾਕਟਰ ਸਾਹਿਬ ਨੂੰ ਵੀ ਮਿਲਦੇ ਆ ਕਿ ਡਾਕਟਰ ਸਾਹਿਬ ਕਿਵੇਂ ਇਲਾਜ ਕਰਦੇ ਪਏ ਆ। ਸਰ, ਸਤਿ ਸ਼੍ਰੀ ਅਕਾਲ ਸਰ ਜੀ। ਸਰ, ਤੁਹਾਡੇ ਬਾਰੇ ਬੜਾ ਸੁਣਿਆ ਤੇ ਸੰਗਤਾਂ ਨੇ ਬੜਾ ਕਿਹਾ ਕਿ ਅ, ਜਾਇਓ। ਪਹਿਲਾਂ ਤੇ ਆਪਣਾ ਨਾਂ ਦੱਸੋ ਸਾਰੇ।
ਸਰ, ਮੇਰਾ ਡਾਕਟਰ ਵਿਜੇ ਕੁਮਾਰ ਮਿਸ਼ਰਾ ਹੈਗਾ ਤੇ ਬੀਐਮਐਸ ਪੰਜਾਬ ਤੋਂ। ਸਾਡੀ ਤੀ- ਤਿੰਨ ਪੀੜ੍ਹੀਆਂ ਦਾ ਕੰਮ ਹੈਗਾ ਉੱਨੀ ਸੌ ਸੱਠ ਤੋਂ, ਤੇ ਬਾਬਾ ਜੀ ਦੇ ਆਸ਼ੀਰਵਾਦ ਦੇ ਨਾਲ ਤੇ ਵੱਡੇ ਬਜ਼ੁਰਗਾਂ ਦੀ ਕਿਰਪਾ ਦੇ ਨਾਲ ਹੰਡਰਡ ਪਰਸੈਂਟ ਰਿਜ਼ਲਟ ਹੈਗਾ ਜੀ, ਕਿਉਂਕਿ ਪੂਰੀ ਪ੍ਰੇਮ ਨਾਲ ਤੇ ਸ਼ਰਧਾ ਨਾਲ ਅਸੀਂ ਵਿਸ਼ਵਾਸ ਕਰਕੇ ਇਲਾਜ ਕਰਦੇ ਹਾਂ। ਸਾਰੇ ਪੇਸ਼ੈਂਟ ਸਾਡਾ ਆਪਣਾ ਪਰਿਵਾਰ ਹੈਗਾ ਆ ਤੇ ਆਪਾਂ ਇਸ ਤਰੀਕੇ ਇਲਾਜ ਕਰੀਦਾ ਕਿ ਹਰ ਪੇਸ਼ੈਂਟ ਠੀਕ ਹੋ ਕੇ ਜਾਏ। ਸਾਡੀ ਨੀਅਤ ਇਹੀ ਹੈਗੀ ਆ ਤੇ ਜੋ ਸਾਡੇ ਕੋਲ ਪੋਸੀਬਲ ਹੋ ਸਕਦਾ, ਅਸੀਂ ਆਪਣੇ ਤੋਂ ਵੱਧ ਤੋਂ ਵੱਧ ਪੇਸ਼ੈਂਟ ਨੂੰ ਠੀਕ ਕਰਨ ਵਾਸਤੇ ਕਰਦੇ ਹਾਂ। ਭਾਵੇਂ ਉਹ ਟ੍ਰੀਟਮੈਂਟ ਹੋਵੇ, ਭਾਵੇਂ ਉਹ ਤੇਲਾਂ ਨੂੰ ਬਣਾਉਣ ਦਾ ਤਰੀਕਾ ਹੋਵੇ, ਭਾਵੇਂ ਉਹ ਕਿਸੇ ਨੂੰ ਸਾਈਕੋਲੋਜੀਕਲ ਸਰਟੀਫਿਕੇਸ਼ਨ ਦੇਣਾ ਹੋਵੇ, ਜਿਸ ਤਰ੍ਹਾਂ ਵੀ ਇਹ ਪੋਸੀਬਲ ਕਿ ਹਰ ਪੇਸ਼ੈਂਟ ਆਪਣੇ ਪਰਿਵਾਰ ਸਮਝ ਕੇ ਆਏ ਤੇ ਠੀਕ ਹੋ ਕੇ ਜਾਏ। ਭਾਵੇਂ ਉਹ ਮੈਂਟਲੀ ਉਹ ਮਤਲਬ ਸਟ੍ਰੈਸ, ਕਈ ਪੇਸ਼ੈਂਟ ਹੁੰਦੇ ਆ ਦਸ ਦਸ ਹਸਪਤਾਲਾਂ 'ਚ ਧੱਕੇ ਖਾ ਕੇ ਆਉਂਦੇ ਆ, ਨਹੀਂ ਠੀਕ ਹੋ ਰਿਹਾ ਜੀ, ਮੈਂਟਲੀ ਸਟ੍ਰੈਸ ਹੁੰਦੇ, ਉਹਨਾਂ ਨੂੰ ਰਿਲੈਕਸ ਦੇਈਦਾ ਆ, ਸਾਈਕੋਲੋਜੀਕਲ ਵੀ, ਫਿਜ਼ੀਕਲੀ ਵੀ, ਤਾਂ ਕਿ ਉਹ ਠੀਕ ਹੋ ਸਕਣ। ਬਾਕੀ
ਸਰ, ਸਾਨੂੰ ਬਹੁਤ ਸਾਰੀਆਂ ਕਾਲਜ਼ ਆਈਆਂ ਨੇ ਕਿ ਮਤਲਬ ਜਾ ਕੇ ਪਤਾ ਕਰਿਓ ਵੀ ਡਾਕਟਰ ਸਾਹਿਬ ਕੰਮ ਕਿਵੇਂ ਕਰਦੇ ਆ, ਕਿਵੇਂ ਦਵਾਈਆਂ ਦਿੰਦੇ ਆ ਜਾਂ ਕੀ ਗੱਲਬਾਤ ਆ, ਤੇ ਕਹਿੰਦੇ ਵੀ ਮਰੀਜ਼ਾਂ ਨਾਲ ਵੀ ਗੱਲ ਕਰਾਇਓ। ਤੁਹਾਡੇ ਮਰੀਜ਼ਾਂ ਨਾਲ ਗੱਲਬਾਤ ਕਰ ਸਕਦੇ ਆ? ਕਿਉਂਕਿ ਉਹਨਾਂ ਨੇ ਇਹ ਕਨਫਰਮ ਕਰਨ ਵਾਸਤੇ ਹੀ ਕਿਹਾ ਕਿਹਾ ਆ ਕਿ ਪਤਾ ਨਹੀਂ ਫਰਕ ਪੈਂਦਾ ਕਿ ਨਹੀਂ ਪੈਂਦਾ, ਇੱਕ ਵਾਰੀ ਪੇਸ਼ੈਂਟ ਨਾਲ ਗੱਲ ਜ਼ਰੂਰ ਕਹਿੰਦੇ ਕਰਿਓ। ਅਸੀਂ ਤੁਹਾਡੇ ਨਾਲ ਦੁਬਾਰਾ ਆਣ ਕੇ ਗੱਲ ਕਰਦੇ, ਇੱਥੇ ਹੀ ਗੱਲਬਾਤ ਕਰ ਲੈਂਦੇ। ਪਾਪਾ ਜੀ, ਕਿੱਥੋਂ ਆਏ ਹੋ?
ਜਗਦਿਆ ਤੋਂ।
ਆਪਣੇ ਕੀ ਹੋਇਆ ਹੈ?
ਮੇਰੇ ਨਾ ਡਿੱਗ ਕੇ ਤੇ ਹੱਡੀ ਵਿੱਚੋਂ ਕਰੈਕ ਵੀ ਹੋ ਗਈ ਆ ਤੇ ਤੇ ਕੁਝ ਕਰੈਕ ਵੀ ਆ ਤੇ ਕੁਝ ਠੋਗੀ ਤੇ ਇਹਨਾਂ ਕਰਤਾ ਠੀਕ, ਵਧੀਆ ਕਰਤਾ।
ਕਿੰਨੇ ਚਿਰ ਤੋਂ ਆ ਰਹੇ ਹੋ?
ਮੈਂ ਤੇ ਕੋ ਪੰਦਰਾਂ ਵੀਹ ਦਿਨ ਹੋ ਚੱਲੇ ਆ।
ਪੰਦਰਾਂ ਵੀਹ ਦਿਨ।
ਆ ਪਹਿਲਾਂ ਹੋਰ ਤੋਂ ਕਿਰਾਏ ਕੋ ਉਹਦੇ ਕੋ ਸੂਤਰ ਨਹੀਂ ਬੈਠਾ।
ਅੱਛਾ, ਪਹਿਲਾਂ ਹੋਰ ਕਿਤੋਂ ਕਰਾਇਆ ਸੀ?
ਕਿਰਾਇਆ ਇਲਾਜ ਉਤੋਂ ਨਾ ਨੰਗਲੀਓਂ ਡੱਲਾਂ ਵਾਲਾ ਵੱਜਦਾ ਉਹ।
ਵੇਖ ਲਓ, ਬੜੀ ਦੁਨੀਆ ਵੇਖਣ ਦੀ, ਝੂਠ ਨਹੀਂ ਮਾਰਦੇ।
ਨਹੀਂ, ਝੂਠ ਕੀ ਕਰਨ ਨੂੰ ਮਾਰਦਾ, ਮੈਂ ਤਾਂ ਪੈਸੇ ਭਰਦਾ, ਮੈਂ ਝੂਠ ਕਾਹਦੇ ਲਈ ਮਾਰਨਾ?
ਨਹੀਂ, ਫਰਕ ਵਾਕਿਆ ਹੈਗਾ।
ਹਾਂ, ਫਰਕ ਹੈ ਤੇ ਮੈਂ ਇੱਥੇ ਆਇਆ।
ਫੇਰ ਵੇਖ ਲਓ।
ਲੈ ਵੇਖ ਲੈ ਕੀ।
ਡਾਕਟਰ ਸਾਹਿਬ ਵੱਲ ਵੇਖ ਕੇ ਨਹੀਂ ਕਿਤੇ?
ਨਹੀਂ ਨਹੀਂ ਨਹੀਂ, ਡਾਕਟਰ ਨੂੰ ਦੱਸ ਮੈਂ ਉਹਨੂੰ ਕੀ ਤੇ ਝੂਠ ਕਾਹਦੇ ਲਈ ਮਾਰਨਾ ਦੱਸ? ਮੈਂ ਸੱਤਰ ਸਾਲ ਉਮਰ, ਮੈਂ ਝੂਠ ਮਾਰ ਲਈ ਬੈਠਾ ਇੱਥੇ।
ਨਹੀਂ ਨਹੀਂ ਨਹੀਂ, ਬਹੁਤ ਵਧੀਆ ਜੀ, ਬਹੁਤ ਵਧੀਆ।
ਕਿਰਾਇਆ ਖਰਚ ਕੇ ਜਗਦਿਆ ਤੋਂ ਆਇਆ ਮੈਂ, ਅੱਠ ਵਜੇ ਦਾ ਬੈਠਾ ਇੱਥੇ ਦੁਕਾਨ ਗੜੀ ਆ ਕੇ।
ਵਾਹ। ਠੀਕ।
ਜੇ ਕੋਈ ਮੈਨੂੰ ਫ- ਫਾਇਦਾ ਹੀ ਹੈ ਤੇ ਮੈਂ ਆ ਕੇ ਇੱਥੇ ਬੈਠਾ, ਨਹੀਂ ਮੈਂ ਹੋਰ ਕੋਈ ਮੈਨੂੰ ਲੱਭਾ ਹੀ ਨਾ ਕਦੇ ਇੰਨੇ ਪਿੱਛੇ ਇਲਾਜ ਵਾਲੇ।
ਕਿੱਥੋਂ ਆਏ ਦੱਸਿਓ ਦੁਬਾਰਾ?
ਜਗ ਜਗਦਿਆ ਤੋਂ।
ਜਗਦਿਆ, ਬਹੁਤ ਅ, ਦੂਰੋਂ ਆਣ ਕੇ ਜਿਹੜਾ ਆ ਅ, ਬੈਠੇ ਹੋਏ ਨੇ ਤੇ ਇਹਨਾਂ ਦੇ ਹੱਥ ਦੇ ਉੱਤੇ ਫ੍ਰੈਕਚਰ ਦੱਸਿਆ ਜਾ ਰਿਹਾ ਆ ਤੇ ਇਹਨਾਂ ਨੇ ਕਿਹਾ ਆ ਕਿ ਅ, ਬੜੀਆਂ ਜਗ੍ਹਾ ਦੇ ਉੱਤੋਂ ਜਿਹੜਾ ਆ ਅਸੀਂ ਇਲਾਜ ਕਰਵਾਇਆ ਆ ਤੇ ਜਿਹੜਾ ਕਿਤੋਂ ਫਰਕ ਨਹੀਂ ਲੱਗਿਆ, ਪਰ ਇੱਥੇ ਆਣ ਕੇ ਜਿਹੜਾ ਆ ਪੰਦਰਾਂ ਦਿਨਾਂ ਦੇ ਵਿੱਚ ਵਿੱਚ ਜਿਹੜਾ ਆ ਇਹਨਾਂ ਨੂੰ ਫਰਕ ਲੱਗ ਗਿਆ। ਸਰ, ਵਾਕਿਆ ਫਰਕ ਲੱਗ ਗਿਆ?
ਸਰ, ਇਹਨਾਂ ਦੀ ਜਿਹੜੀ ਪ੍ਰੋਬਲਮ ਸੀ ਨਾ, ਇੰਨੀ ਵੱਡੀ ਨਹੀਂ ਸੀ, ਹੈਗਾ ਮਾਈਨਰ ਫ੍ਰੈਕਚਰ ਸੀਗਾ, ਪਰ ਜਦੋਂ ਡਿੱਗੇ ਸੀਗੇ ਤੇ ਉਹ ਹੱਥ ਜਿਹੜਾ ਠੁੱਕ ਜਾਂਦਾ, ਜਿਹਨੂੰ ਆਪਾਂ ਕਹਿੰਦੇ ਆ ਥੋੜ੍ਹਾ ਡਿਸਲੋਕੇਟ ਹੋ ਗਿਆ ਸੀਗਾ। ਤੇ ਜਿੰਨੇ ਹੀ ਮਤਲਬ ਇਲਾਜ ਨਾ ਕੀਤਾ ਤੇ ਫ- ਸਭ ਕੁਝ ਤੇ ਕਰਤਾ, ਪਰ ਜਿਹੜੀ ਠੁੱਕ ਸੀ ਉਹ ਕੱਢੀ ਨਹੀਂ, ਉਹਦੇ ਨਾਲ ਅਲਾਈਨਮੈਂਟ ਟੇਢੀ ਸੀਗੀ ਤੇ ਅਸੀਂ ਉਹ ਅਲਾਈਨਮੈਂਟ ਨੂੰ ਸਿੱਧਾ ਕਰਕੇ ਜਦੋਂ ਕਰਨਾ ਚਾਲੂ ਕੀਤਾ ਇਲਾਜ ਤੇ ਉਹ ਰਿਜ਼ਲਟ ਸਾਹਮਣੇ ਆ ਗਿਆ।
ਅ, ਤੁਸੀਂ ਦੇਖਦੇ ਪਏ ਹੋ ਵੀ ਡਾਕਟਰ ਸਾਹਿਬ ਜੀ ਨੇ ਦੱਸਿਆ। ਆਪਾਂ ਬਾਹਰ ਵੀ ਜਾਂਦੇ, ਅ, ਤੁਸੀਂ ਵੀ ਕਰਾਉਣਾ ਕੁਝ ਜੀ? ਹਾਂਜੀ, ਕਿੱਥੋਂ ਆਏ ਜੇ?
ਮੈਂ ਛੇਹਰਟੇ ਤੋਂ ਆਇਆ ਜੀ।
ਛੇਹਰਟੇ ਤੋਂ, ਇੱਥੇ ਲਾਗੋਂ ਹੀ ਜੇ?
ਹਾਂਜੀ।
ਤੇ ਕੀ ਪ੍ਰੋਬਲਮ ਸੀ?
ਮੇਰੀ ਡਿਸਕ ਦੀ ਪ੍ਰੋਬਲਮ ਸੀ।
ਅੱਛਾ, ਡਿਸਕ ਦੀ ਪ੍ਰੋਬਲਮ ਸੀ।
ਹਾਂਜੀ।
ਕਿ- ਕਿਸ ਤਰ੍ਹਾਂ, ਪਹਿਲੀ ਵਾਰੀ ਆਏ ਹੋ?
ਫੇਰ ਕੱਲ੍ਹ ਦੀ ਪੱਟੀ ਕਰਾਈ ਹੈ ਤੇ ਮੈਨੂੰ ਫਰਕ ਆ।
ਅ, ਹੋਰ ਵੀ ਬਹੁਤ ਸਾਰੇ ਮਰੀਜ਼ ਜਿਹੜੇ ਨੇ ਬਾਹਰ ਵੀ ਬੈਠੇ ਹੋਏ ਨੇ, ਅ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ ਸਾਡੇ ਨਾਲ। ਅ, ਭਾਈ, ਤੁਸੀਂ ਮਰੀਜ਼ ਜੇ? ਅ, ਇਹ ਨੇ ਤੁਹਾਡੇ?
ਅਸਾਂ ਮਾਤਾ ਜੀ, ਮਾਤਾ ਜੀ ਕਿੱਥੋਂ ਆਏ ਹੋ?
ਛੇਹਰਟੇ।
ਛੇਹਰਟੇ ਤੋਂ ਹੀ?
ਹਾਂ।
ਤੇ ਕੀ ਪ੍ਰੋਬਲਮ ਆਈ ਦੀ ਹੈ?
ਡਿੱਗ ਪਈ ਹਾਂ।
ਡਿੱਗ ਪਈ?
ਹਾਂ।
ਤੇ ਸੱਟ ਲੱਗੀ ਹੈ ਹੱਡੀ ਨੂੰ ਕਿ ਜਾਂ ਉਤਰਾ ਹੀ ਮਤਲਬ ਗੁੱਟ ਹਿੱਲਿਆ?
ਸੱਟ ਲੱਗੀ ਹਾਂ, ਹੱਡੀ ਨੂੰ। ਨਹੀਂ ਨਹੀਂ, ਗੁੱਟ ਨੂੰ ਲੱਗੀ ਹੈ।
ਅੱਛਾ, ਗੁੱਟ ਨੂੰ ਲੱਗੀ ਹੈ।
ਹਾਂ।
ਤੇ ਪਹਿਲੀ ਵਾਰੀ ਆਏ ਹੋ?
ਨਹੀਂ, ਦੋ ਤੀਸਰੀ ਵਾਰੀ ਆਈ।
ਤੇ ਫਰਕ ਆ ਹੁਣ?
ਹਾਂ।
ਦਰਦ ਦੁਰਦ ਦਾ ਆਰਾਮ ਆ?
ਹਾਂ।
ਡਾਕਟਰ ਸਾਹਿਬ ਝੂਠ ਝਾੜ ਤਾਂ ਨਹੀਂ ਮਾਰਦੇ ਕਿਤੇ?
ਨਹੀਂ।
ਬਿਲਕੁਲ ਠੀਕ ਲੱਗਦਾ ਪਿਆ।
ਹਾਂ।
ਤਾਂ ਬੜੀ ਦੁਨੀਆ ਵੇਖਦੀ ਪਈ, ਹੋਰ ਵੀ ਲੋਕੀ ਆਉਣਾ ਚਾਹੁੰਦੇ, ਕੀ ਕਹਿਣਾ ਚਾਹੋਗੇ?
ਠੀਕ ਹੈ, ਹੋ ਜਾਂਦੇ ਆ।
ਆਉਣਾ ਚਾਹੀਦਾ ਲੋਕਾਂ ਨੂੰ?
ਹਾਂ।
ਮਾਤਾ ਜੀ ਇਹ ਸਾਡੇ ਨਾਲ ਅ, ਡਿੱਗਣ ਦੇ ਨਾਲ ਜਿਹੜਾ ਆ ਗੁੱਟ ਜਿਹੜਾ ਆ ਫ੍ਰੈਕਚਰ ਹੋਇਆ ਤੇ ਮਾਤਾ ਜੀ ਵੀ ਇੱਥੇ ਜਿਹੜਾ ਆ ਪਹੁੰਚੇ ਹੋਏ ਆ। ਹੋਰ ਵੀ ਗੱਲਬਾਤ ਕਰਨੇ ਆ। ਵੀਰ ਜੀ ਦੇ ਗੋਡੇ ਦੇ ਉੱਤੇ ਸੱਟ ਲੱਗੀ ਹੋਈ ਹੈ, ਤੁਸੀਂ ਦੇਖਦੇ ਪਏ ਹੋ। ਮੈਂ ਕੈਮਰਾਮੈਨ ਨੂੰ ਕਹਾਂਗਾ ਵੀ ਦਿਖਾਇਆ। ਭਾਈ, ਗੋਡੇ ਦੇ ਉੱਤੇ ਕੀ ਪ੍ਰੋਬਲਮ ਹੈ?
ਚੱਪਣੀ ਕਰਾਇਆ।
ਚੱਪਣੀ ਕਰੈਕ ਹੋਈ ਹੈ। ਤੇ ਚੱਪਣੀ ਕਰੈਕ ਦਾ ਵੀ ਕਰ ਦਿੰਦੇ ਡਾਕਟਰ ਸਾਹਿਬ?
ਹਾਂ।
ਕਿੰਨੀ ਵਾਰੀ ਆਏ ਹੋ?
ਮੈਨੂੰ ਮਹੀਨਾ ਸਵਾ ਮਹੀਨਾ ਹੋ ਗਿਆ।
ਸਵਾ ਮਹੀਨਾ ਹੋ ਗਿਆ। ਕਿੰਨਾ ਕੁ ਫਰਕ ਪੈ ਗਿਆ?
ਤੁਰਨ ਦਿਆ ਮੈਂ ਆਪਣੇ ਪੈਰ ਤੁਰ ਕੇ ਆਇਆ।
ਪੈਰ ਭਾਰ ਪੈਣ ਲੱਗ ਪਿਆ?
ਹਾਂ।
ਪੱਕਾ?
ਪੱਕਾ, ਮਜ਼ਾਕ ਕਰਕੇ ਕੀ ਲੈਣਾ ਆਪਾਂ।
ਨਹੀਂ, ਬਿਲਕੁਲ ਸਹੀ ਗੱਲ ਆ। ਅ, ਭਾਈ ਨੇ ਕਿਹਾ ਕਿ ਮਜ਼ਾਕ ਕਰਕੇ ਕੀ ਲੈਣਾ ਆ। ਗੋਡੇ ਤੇ ਸੱਟ ਲੱਗੀ ਹੋਈ ਹੈ, ਚੱਪਣੀ ਕਰੈਕ, ਕਿਉਂਕਿ ਕਰੈਕ ਦਾ ਖਾਸ ਕਰਕੇ ਜਿਹੜਾ ਆ ਬੜੀ ਮੁਸ਼ਕਲ ਆਰਾਮ ਆਉਂਦਾ ਆ। ਟੈਸਟ ਜੇ ਉਹ ਬਹੁਤ ਜ਼ਿਆਦਾ ਹੁੰਦਾ ਆ, ਜਿਹਦੇ 'ਚ ਜਿਹੜਾ ਆ ਮਰੀਜ਼ ਉਹ ਪੂਰੀ ਤਰ੍ਹਾਂ ਆਤਰ ਆ ਜਾਂਦਾ ਆ ਤੇ ਮਰੀਜ਼ ਨੂੰ ਬਹੁਤ ਜ਼ਿਆਦਾ ਜਿਹੜਾ ਆ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਜਾਂਦਾ। ਤੇ ਵੀਰ ਜੀ ਹੁਣਾਂ ਦੀ ਚੱਪਣੀ ਦੀ ਕਰੈਕ ਨੂੰ ਜਿਹੜਾ ਆ ਡਾਕਟਰ ਸਾਹਿਬ ਵੱਲੋਂ ਠੀਕ ਕੀਤਾ ਗਿਆ ਤੇ ਮਹੀਨੇ ਦੇ ਵਿੱਚ ਵਿੱਚ ਭਾਜੀ ਕਹਿੰਦੇ ਵੀ ਮੈਂ ਤੁਰ ਕੇ ਆਇਆ ਵਾਂ। ਬਿਲਕੁਲ ਤੁਰ ਕੇ ਆਇਆ, ਬੜੀ ਵਧੀਆ ਗੱਲ ਹੈ ਕਿ ਤੁਰ ਕੇ ਆਏ ਨੇ। ਸਾਡੇ ਨਾਲ ਇੱਥੇ ਅ, ਸਿੰਘ ਸਿੰਘ ਸਾਹਿਬ ਵੀ ਨੇ, ਮੈਮ ਜੀ, ਜਿਨ੍ਹਾਂ ਦੇ ਗਿੱਟੇ ਦੇ ਉੱਤੇ ਲੱਗਦਾ ਵੀ ਚੋਟ ਲੱਗੀ ਹੋਈ ਹੈ ਤੇ ਇਹਨਾਂ ਦਾ ਵੀ ਥੋੜਾ ਵਿਊ ਜਾਣ ਲੈਂਦੇ ਵੀ ਤੁਸੀਂ ਕੀ ਕਹਿਣਾ ਚਾਹੋਗੇ?
ਸਤਿ ਸ਼੍ਰੀ ਅਕਾਲ ਭਾਜੀ। ਹਾਂਜੀ, ਮੈਂ ਨਾ ਪੌੜੀਆਂ ਤੋਂ ਘਰੇ ਡਿੱਗ ਪਈ ਸੀ ਤੇ ਪਹਿਲਾਂ ਮੈਨੂੰ ਪਲਸਤਰ ਵੀ ਲੱਗਾ ਸੀ ਤੇ ਉਹ ਡੇਢ ਕੁ ਮਹੀਨਾ ਲੱਗ- ਲੱਗਣ ਤੋਂ ਬਾਅਦ ਵੀ ਇਹ ਹੱਡੀ ਜੁੜੀ ਨਹੀਂ ਹੈ, ਗਿੱਟਾ ਕਾਫੀ ਜ਼ਿਆਦਾ ਫ੍ਰੈਕਚਰ ਹੋ ਗਿਆ ਸੀ ਤੇ ਹੁਣ ਡਾਕਟਰ ਸਾਹਿਬ ਕੋਲ ਆ ਰਹੇ ਆ ਤੇ ਮੈਂ ਤੁਰਨ ਡੈ ਪਈ ਹਾਂ। ਕਿਰਪਾ ਵਾਹਿਗੁਰੂ ਜੀ ਦੀ।
ਪਲਸਤਰ ਲੱਗਣ ਦੇ ਨਾਲ ਨਹੀਂ ਗੱਲ ਬਣੀ?
ਨਾ, ਦਵਾਈ ਹਾਂਜੀ ਹਾਂਜੀ, ਹੁਣ ਮੈਂ ਵਾਕਰ ਦੇ ਨਾਲ ਥੋੜਾ ਚਿਰ ਤੁਰਦੀ ਹਾਂ ਤੇ ਹੁਣ ਮੈਂ ਆਪਣੇ ਘਰੇ, ਮਤਲਬ ਕਿ ਇਹਦੇ ਤੋਂ ਬਗੈਰ, ਡਾਕਟਰ ਸਾਹਿਬ ਕਹਿੰਦੇ ਥੋੜਾ ਭਾਰ ਪਾਓ, ਹੁਣ ਮੈਂ ਤੁਰਨ ਡੈ ਪਈ ਹਾਂ ਵਾਹਿਗੁਰੂ ਜੀ ਦੀ ਕਿਰਪਾ ਨਾਲ।
ਤੇ ਹੁਣ ਜਦੋਂ ਡਾਕਟਰ ਸਾਹਿਬ ਆਏ ਤੇ ਤੁਰਨ ਲੱਗ?
ਡਾਕਟਰ ਸਾਹਿਬ ਅਸੀਂ ਰੱਬ ਸਮਝ ਕੇ ਆਏ ਹਾਂ ਤੇ ਇਹਨਾਂ ਕੋਲ ਕਾਫੀ ਜ਼ਿਆਦਾ ਫਰਕ ਪੈ ਗਿਆ ਵਾ। ਅ- ਅਸੀਂ ਝਬਾਲ ਰੋਡ ਤੋਂ।
ਬਹੁਤ ਵਧੀਆ ਜੀ, ਝਬਾਲ ਰੋਡ ਤੋਂ ਪਹੁੰਚੇ ਨੇ। ਸਿੰਘ ਸਾਹਿਬ ਨੇ ਗੁਰੂ ਸਾਹਿਬ ਨੂੰ ਮੰਨਣ ਵਾਲੇ ਨੇ ਤੇ ਬਹੁਤ ਵਧੀਆ ਤਰੀਕੇ ਦੇ ਨਾਲ ਉਹਨਾਂ ਨੇ ਕਿਹਾ ਕਿ ਪਹਿਲਾਂ ਪਲਸਤਰ ਲਵਾਇਆ। ਜਿਵੇਂ ਕਿ ਮੈਂ ਪਹਿਲਾਂ ਵੀ ਕਿਹਾ ਚੁੱਕਾ ਵਾਂ ਵੀ ਜੇਕਰ ਆਪਾਂ ਅੰਗਰੇਜ਼ੀ ਡਾਕਟਰਾਂ ਦੇ ਕੋਲ ਜਾਂ ਅੰਗਰੇਜ਼ੀ ਦਵਾਈਆਂ ਦੇ ਚੱਕਰ 'ਚ ਪੈ ਜਾਂਦੇ ਹਾਂ ਕਿ ਬਹੁਤ ਜ਼ਿਆਦਾ ਜਿਹੜੀਆਂ ਠੱਗੀਆਂ ਠੋਰੀਆਂ ਜਿਹੜੀਆਂ ਡਾਕਟਰ ਕਰ ਜਾਂਦੇ ਆ। ਠੱਗੀਆਂ ਠੋਰੀਆਂ ਤੋਂ ਭਾਵ ਵੀ ਬਹੁਤ ਜ਼ਿਆਦਾ ਮਹਿੰਗੀਆਂ ਦਵਾਈਆਂ, ਬਹੁਤ ਜ਼ਿਆਦਾ ਮਹਿੰਗੇ ਟੈਸਟ ਤੇ ਬਹੁਤ ਜ਼ਿਆਦਾ ਮਹਿੰਗਾ ਟਰੀਟਮੈਂਟ ਜਿਹੜਾ ਆ ਉਹ ਕਰਾਉਣਾ ਪੈ ਜਾਂਦਾ ਆ ਤੇ ਫੇਰ ਵੀ ਜਿਹੜਾ ਆਰਾਮ ਆਉਂਦਾ ਕਿ ਨਹੀਂ ਆਉਂਦਾ ਉਹ ਬਾਅਦ ਦੀ ਗੱਲ ਆ। ਜਿਵੇਂ ਕਿ ਹੁਣੇ ਹੁਣੇ ਉਹਨਾਂ ਨੇ ਕਿਹਾ ਆ ਕਿ ਅ, ਸਾਡੇ ਜਿਹੜਾ ਆ ਪੈਰ ਦੇ ਉੱਤੇ ਸੱਟ ਜਿਹੜੀ ਲੱਗੀ ਹੋਈ ਆ, ਹੱਡੀ ਕਰੈਕ ਹੋਈ ਏ, ਪਲਸਤਰ ਲਵਾਇਆ ਤੇ ਉਹ ਵੀ ਨਹੀਂ ਅ, ਗੱਲ ਬਣੀ। ਹਾਂਜੀ।
ਕਾਫੀ ਜ਼ਿਆਦਾ ਅ, ਮਤਲਬ ਵੀ ਟੁੱਟ ਗਈ ਹੱਡੀ, ਪਰ ਇਹ ਡਾਕਟਰ ਸਾਹਿਬ ਕੋਲ ਆਣ ਕੇ ਹੁਣ ਬਿਲਕੁਲ ਠੀਕ ਮਹਿਸੂਸ ਹੋ ਰਿਹਾ। ਮੈਂ ਭਾਰ ਪਾਉਂਦੀ ਹਾਂ, ਮੈਂ ਤੁਰਦੀ ਹਾਂ ਆਪਣੇ ਘਰ। ਉਸ ਤਰ੍ਹਾਂ ਮੇਰੇ ਕੋਲ ਤੁਰਿਆ ਨਹੀਂ ਸੀ ਜਾਂਦਾ ਸਹਾਰੇ ਤੋਂ ਬਗੈਰ। ਬੱਚੇ ਮੈਨੂੰ ਦੋਨਾਂ ਸਾਈਡਾਂ ਤੋਂ ਫੜਦੇ ਸੀਗੇ ਤਾਂ ਫਿਰ ਮੈਂ ਮਤਲਬ ਕਿ ਤੁਰਦੀ ਹਾਂ, ਬਟ ਹੁਣ ਮੈਂ ਵਧੀਆ ਤੁਰਦੀ।
ਗੁੜੀਆ ਤੁਹਾਡੇ ਨਾਲ ਆ?
ਬੇਟੀ ਮੇਰੀ।
ਅ, ਤੁਸੀਂ ਕੀ ਕਹਿਣਾ ਚਾਹੋਗੇ ਮੰਮਾ ਦੇ ਪੈਰ ਬਾਰੇ?
ਸਰ, ਮੈਂ ਤਾਂ ਬਸ ਇਹੀ ਕਹਿਣਾ ਚਾਹ ਰਹੀ ਵੀ ਵਧੀਆ, ਮਤਲਬ ਡਾਕਟਰ ਸਾਹਿਬ ਕੋਲ ਆਏ ਹਾਂ ਅਤੇ ਬਹੁਤ ਵਧੀਆ ਟਰੀਟਮੈਂਟ ਹੋ ਰਿਹਾ ਹੈ। ਕਾਫੀ ਜ਼ਿਆਦਾ ਫਰਕ ਪਿਆ ਹੈ, ਮਤਲਬ ਬਹੁਤ ਜ਼ਿਆਦਾ। ਪਹਿਲਾਂ ਤੁਰਿਆ ਹੀ ਨਹੀਂ ਜਾਂਦਾ ਸੀ, ਬਿਲਕੁਲ ਵੀ ਨਹੀਂ ਤੁਰਿਆ ਜਾਂਦਾ ਸੀ ਅਤੇ ਹੁਣ ਮਤਲਬ ਇਹ ਇਕੱਲੇ ਵੀ ਥੋੜ੍ਹਾ ਬਹੁਤਾ ਤੁਰ ਸਕਦੇ ਆ ਘਰ ਅਤੇ ਕਾਫੀ ਜ਼ਿਆਦਾ ਫਰਕ ਪਿਆ ਹੈ।
ਜਿੱਦਾਂ ਮੰਮਾ ਨੇ ਕਿਹਾ ਆ ਕਿ ਪਲਸਤਰ ਵੀ ਲਵਾਇਆ ਤੇ ਗੱਲ ਨਹੀਂ ਬਣੀ, ਉਹ ਕਿਸ ਕਿੰਨੀ ਕੁ ਪ੍ਰੋਬਲਮ ਸੀ?
ਹਾਂਜੀ। ਕਾਫੀ ਜ਼ਿਆਦਾ ਉਦੋਂ ਪਲਸਤਰ ਨਾਲ ਬਹੁਤ ਜ਼ਿਆਦਾ ਪ੍ਰੋਬਲਮ ਸੀ ਉਦੋਂ।
ਉਹਨਾਂ ਵੈਸੇ ਵੀ ਤੁਰਨਾ ਔਖਾ ਹੋ
ਹਾਂਜੀ, ਉਹਦੇ ਨਾਲ ਤੁਰਿਆ ਹੀ ਨਹੀਂ ਜਾਂਦਾ ਸੀ।
ਤੇ ਹੁਣ ਜਦੋਂ ਦੇ ਆ ਰਹੇ ਉਦੋਂ ਦੇ ਬਿਲਕੁਲ,
ਹਾਂਜੀ, ਉਦੋਂ ਦੇ ਬਿਲਕੁਲ ਠੀਕ ਨੇ।
ਤੇ ਜਿਹੜੀ ਮਾੜੀ ਮੋਟੀ ਰਹਿ ਗਈ ਉਹ ਵੀ
ਉਹ ਵੀ ਹੁਣ ਫਰਕ ਪੈ ਜਾਏਗਾ ਹਾਂਜੀ।
ਚਲੋ ਮਹਾਰਾਜ ਦੀ ਕਿਰਪਾ ਚਾਹੀਦੀ ਹੈ ਜੀ। ਬਹੁਤ ਵਧੀਆ ਜੀ। ਵਾਹਿਗੁਰੂ ਦੀ ਕਿਰਪਾ ਹੋਵੇ ਤੇ ਜੇ ਇੱਕ ਚੰਗਾ ਡਾਕਟਰ ਮਿਲ ਜਾਵੇ ਤੇ ਮੇਰੇ ਖਿਆਲ ਨਾਲ ਆਰਾਮ ਜ਼ਰੂਰ ਮਿਲ ਜਾਂਦਾ ਆ। ਜਲਦ ਠੀਕ ਹੋਣ ਦੇ ਜਿਹੜੇ ਅਸਾਰ ਆ। ਅੰਦਰ ਡਾਕਟਰ ਸਾਹਿਬ ਜਿਹੜਾ ਆ ਉਹ ਕਿਸੇ ਮਰੀਜ਼ ਨੂੰ ਜਿਹੜਾ ਆ ਪੱਟੀ ਵੀ ਕਰਦੇ ਪਏ ਨੇ। ਆਪਾਂ ਦਿਖਾਉਣ ਦੀ ਕੋਸ਼ਿਸ਼ ਕਰਦੇ ਆ ਕਿ ਮੈਂ ਕੈਮਰਾਮੈਨ ਨੂੰ, ਇੱਧਰ ਆ ਜਾਓ ਭਾਜੀ, ਇੱਧਰਲੇ ਪਾਸੇ ਆਓ। ਕੈਮਰਾਮੈਨ ਨੂੰ ਕਹਾਂਗਾ ਕਿ ਇੱਕ ਵਾਰੀ ਜਿਹੜੀਆਂ ਤਸਵੀਰਾਂ ਜਿਹੜੀਆਂ ਦਿਖਾਈਆਂ ਜਾਣ ਕਿ ਡਾਕਟਰ ਸਾਹਿਬ ਜਿਹੜਾ ਆ ਉਹ ਕਿਵੇਂ ਕਰਦੇ ਪਏ ਨੇ, ਕਿਉਂਕਿ ਆਯੁਰਵੈਦਿਕ ਦੇ ਵਿੱਚ ਜਿਹੜਾ ਆ ਉਹ ਖਾਸ ਕਰਕੇ ਗਰਮ ਪੱਟੀ, ਰੂੰ ਤੇ ਨਾਲ ਦੀ ਨਾਲ ਜਿਹੜੇ ਆਯੁਰਵੈਦਿਕ ਦੇ ਵਿੱਚ ਤੇਲ ਜਿਹੜੇ ਨੇ ਵਰਤੇ ਜਾਂਦੇ ਨੇ ਤੇ ਉਹ ਤਰੀਕੇ ਦੇ ਨਾਲ ਹੀ ਜਿਹੜਾ ਆ ਹੱਡੀਆਂ ਦਾ, ਜੋੜਾਂ ਦਾ ਜਿਹੜਾ ਆ ਦਰਦ ਠੀਕ ਹੈ ਤੇ ਈਵਨ ਕਿ ਜੇ ਫ੍ਰੈਕਚਰ ਆ ਤੇ ਉਹਦਾ ਵੀ ਜਿਹੜਾ ਹੱਲ ਆ ਉਹ ਵਧੀਆ ਤਰੀਕੇ ਦੇ ਨਾਲ ਡਾਕਟਰ ਸਾਹਿਬ ਵੱਲੋਂ ਕੀਤਾ ਜਾ ਰਿਹਾ ਆ। ਤੇ ਕਾਫੀ ਜ਼ਿਆਦਾ ਮਰੀਜ਼ਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ, ਜਿਨ੍ਹਾਂ ਨੇ ਕਿਹਾ ਕਿ ਅਸੀਂ ਕਾਫੀ ਜ਼ਿਆਦਾ ਸੈਟੀਸਫਾਈ ਹਾਂ। ਬਾਕੀ ਡਾਕਟਰ ਸਾਹਿਬ ਨਾਲ ਇੱਕ ਵਾਰੀ ਫੇਰ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਦੋਸਤੋ, ਡਾਕਟਰ ਵਿਜੇ ਮਿਸ਼ਰਾ ਜੀ ਦੇ ਮਰੀਜ਼ਾਂ ਦੇ ਨਾਲ ਗੱਲਬਾਤ ਕਰਦੇ ਗੱਲਬਾਤ ਲੰਬੀ ਹੋ ਗਈ, ਭਾਗ ਦੋ ਦੇ ਵਿੱਚ ਦਿਖਾਉਂਦੇ ਆ। ਬਾਕੀ ਸਾਰੀ ਇਨਫੋਰਮੇਸ਼ਨ ਐਲ ਸ਼ੇਪ ਪੱਟੀ ਦੇ ਵਿੱਚ ਤੁਹਾਨੂੰ ਮਿਲ ਜਾਵੇਗੀ। ਉਹਨਾਂ ਦਾ ਫੋਨ ਨੰਬਰ, ਸਮਾਂ ਸਾਰਣੀ ਤੇ ਕਿਹੜੇ ਕਿਹੜੇ ਇਲਾਜ ਕੀਤੇ ਜਾਂਦੇ ਨੇ, ਸਾਰੇ ਦੇ ਸਾਰੇ ਪੱਟੀ ਦੇ ਵਿੱਚ ਵੀ ਦਿੱਤੇ ਗਏ ਨੇ, ਮਰੀਜ਼ਾਂ ਵੱਲੋਂ ਵੀ ਦੱਸੇ ਗਏ ਨੇ ਤੇ ਸਾਡੇ ਵੱਲੋਂ ਵੀ ਸਾਰੀ ਜਾਣਕਾਰੀ ਤੁਹਾਨੂੰ ਦੇਣ ਦੀ ਕੋਸ਼ਿਸ਼ ਕੀਤੀ ਗਈ ਹੈ। ਬਾਕੀ ਦੋ ਭਾਗ ਵਿੱਚ ਵੇਖੋ।